ਪਤਾ ਨਹੀਂ FIR ਦਰਜ ਹੋ ਗਈ ਕਿ ਹੋਣੀ ਆ, ਇਹਦਾ ਕੀ ਬਣਨਾ, ਜਾਂ ਇਹ ਕਿਸ ਤਰੀਕੇ ਨਾਲ ਮੈਨੂੰ ਇਹਦੇ ਚ ਉਲਝਾਉਣ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ ਮੈਂ ਪਹਿਲਾਂ ਆਪਣਾ ਪੱਖ ਜਿਹੜਾ ਉਹ ਮੀਡੀਆ ਸਾਹਮਣੇ ਰੱਖਿਆ ਵੀ ਮੈਨੂੰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਵੀ ਮੈਂ ਕਿੱਥੇ ਆਇਆ, ਮੈਂ ਕਿਹਨੂੰ ਸਾੜਨ ਦੀ ਧਮਕੀ ਦਿੱਤੀ ਆ, ਕਿਹਨੂੰ ਮਾਰਨ ਦੀ ਧਮਕੀ ਦਿੱਤੀ ਆ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕੋ, ਇੱਥੇ ਜਿਹੜੇ ਤੁਹਾਡੇ ਹੱਕਾਂ ਦੀ, ਪੰਜਾਬ ਦੀ, ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ, ਉਹਨਾਂ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਹੀ ਇਹ ਜੇਲ੍ਹਾਂ 'ਚ ਬੰਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਉਹਨਾਂ ਨੂੰ ਮਰਵਾਇਆ ਵੀ ਜਾ ਰਿਹਾ, ਜਿਵੇਂ ਕਿ ਸਾਡੇ ਨੌਜਵਾਨ ਪਹਿਲਾਂ ਵੀ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਪਿਛਲੇ 1.5 ਸਾਲ ਤੋਂ ਬੰਦ ਨੇ। ਉਹਨਾਂ ਦੇ ਵਿੱਚੋਂ ਜਿੱਤ ਵੀ ਚੁੱਕੇ ਨੇ, ਲੋਕਾਂ ਦਾ ਫਤਵਾ ਵੀ ਉਹਨਾਂ ਦੇ ਹੱਕ 'ਚ ਆ ਚੁੱਕਿਆ, ਪਰ ਹਾਲੇ ਤੱਕ ਵੀ ਉਹਨਾਂ ਦੀ NSA ਦੇ ਵਿੱਚ ਜਿਹੜਾ ਵਾਧਾ ਹੋਇਆ, ਪੰਜਾਬ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਦਾਇਤਾਂ ਮੁਤਾਬਕ ਇੱਥੋਂ ਦੇ DC ਨੇ ਉੱਥੋਂ ਦੀ ਉਹ ਲਿਖ ਕੇ ਭੇਜਿਆ ਗ੍ਰਹਿ ਵਿਭਾਗ ਕੋਲੇ, ਸੈਂਟਰ ਕੋਲੇ ਵੀ ਇਹਦੀ NSA ਵਧਾਉਣ ਦੀ ਜਿਹੜੀ ਮਨਜ਼ੂਰੀ ਹੋਰ ਦਿੱਤੀ ਜਾਵੇ। ਸੋ ਇਹ ਜਿਹੜੀ ਮੈਂ ਬਾਰ-ਬਾਰ ਕਹਿਣਾ ਹੈ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਦੇ ਅੰਦਰ ਬੇਅੰਤੇ ਬੁੱਚੜ ਦੀ ਰੂਹ ਪ੍ਰਵੇਸ਼ ਕਰ ਗਈ ਆ ਕਿ ਕਿਵੇਂ ਕਿਸ ਤਰੀਕੇ ਨਾਲ ਪੰਜਾਬ ਦੀਆਂ ਆਵਾਜ਼ਾਂ ਨੂੰ ਇਹ ਦੱਬਣਾ ਚਾਹੁੰਦੇ ਨੇ, ਕੁਚਲਣਾ ਚਾਹੁੰਦੇ ਨੇ। ਆਹ ਜਿਹੜੇ ਨਵੇਂ ਕਾਨੂੰਨ ਆਏ ਨੇ, ਇਹ ਕਹਿੰਦੇ ਬਸਤੀਵਾਦੀ ਕਾਨੂੰਨ ਅਸੀਂ ਖਤਮ ਕੀਤੇ ਆ, ਕਾਲੇ ਕਾਨੂੰਨ ਅਸੀਂ ਖਤਮ ਕੀਤੇ ਆ, ਅੰਗਰੇਜ਼ਾਂ ਦੇ ਕਾਲੇ ਕਾਨੂੰਨ। ਉਹਦੀ ਆੜ ਦੇ ਵਿੱਚ, ਕਾਨੂੰਨਾਂ ਦੇ ਵਿੱਚ ਇਹਨਾਂ ਨੇ ਇੰਨਾ ਕੁ ਸਖਤ ਕਰਤਾ ਕੰਮ ਵੀ ਕਿਵੇਂ ਪੂਰੇ ਦੇਸ਼ ਨੂੰ ਪੁਲਿਸ ਸਟੇਟ ਬਣਾਉਣਾ ਹੈ, ਕਿਵੇਂ ਪੁਲਿਸ ਨੂੰ ਪਾਵਰਾਂ ਦੇਣੀਆਂ, ਕਿਵੇਂ ਸੰਘਰਸ਼ਾਂ ਨੂੰ ਕੁਚਲਣਾ। ਉਹਦੀ ਇੱਕ ਉਦਾਹਰਨ ਤੁਹਾਨੂੰ ਦੱਸ ਦਿੰਦਾ, ਚੌਟਾਲੇ ਆਈ ਹੈ। ਚੌਟਾਲੇ ਦੇ ਵਿੱਚ ਕਿਸਾਨਾਂ ਨੇ ਗ੍ਰਿਡ ਬਿਜਲੀ ਬੋਰਡ ਦਾ ਘੇਰਿਆ ਵੀ ਸਾਨੂੰ ਸਾਡੇ ਟਰਾਂਸਫਾਰਮ ਸੜਿਆਂ ਨੂੰ 15 ਦਿਨ ਹੋ ਗਏ, ਤੁਸੀਂ ਕਿਉਂ ਨਹੀਂ ਦੇ ਰਹੇ? ਉਹਨਾਂ ਦੇ ਉੱਤੇ ਗ੍ਰਿਡ ਦੇ ਨੂੰ ਘੇਰਨ ਦੇ ਮਸਲੇ ਦੇ ਉੱਤੇ ਉਹਨਾਂ ਤੇ ਧਾਰਾਵਾਂ ਕਿਹੜੀਆਂ ਲਾਈਆਂ ਜਿਨ੍ਹਾਂ 'ਚ ਉਮਰ ਕੈਦ ਆ। ਜਾਣੀ ਇਹ ਇੱਕ ਤਰੀਕੇ ਨਾਲ ਹਰ ਆਵਾਜ਼ ਨੂੰ, ਚਾਹੇ ਕਿਸਾਨਾਂ ਦੀ ਆ, ਮਜ਼ਦੂਰਾਂ ਦੀ ਆ, ਮੁਲਾਜ਼ਮਾਂ ਦੀ ਆ, ਹੱਕ ਮੰਗਣ ਵਾਲੇ ਲੋਕਾਂ ਦੀ ਆ, ਉਹਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਕਾਨੂੰਨਾਂ ਤਹਿਤ ਇਹ ਕੁਚਲ ਦੇਣਾ ਚਾਹੁੰਦੇ ਆ। ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਯਾਰ ਵੀ ਇਹੋ ਜਿਹੇ ਮਸਲਿਆਂ ਦੇ ਉੱਤੇ ਖੁੱਲ੍ਹ ਕੇ ਬੋਲੋ, ਖੁੱਲ੍ਹ ਕੇ ਆਪਣੇ ਲੋਕਾਂ ਨਾਲ ਖੜੋ, ਇਹਨਾਂ ਦਾ ਵਿਰੋਧ ਕਰੋ, ਸਵਾਲ ਪੁੱਛੋ। ਮੈਂ ਕਹਿੰਦਾ, ਇਹ ਜਿਹੜੀਆਂ ਗੱਲਾਂ ਕਰਦੇ ਨੇ ਕਿ ਲੱਖਾ ਸਾੜਨ ਦੀ ਧਮਕੀ ਦਿੰਦਾ ਜੀ, ਲੱਖਾ ਉੱਥੇ ਆਇਆ ਜੀ, ਹੁਣ ਇਹਦੀ ਕੋਈ ਪੜਤਾਲ ਹੋਊਗੀ, ਕੋਈ ਜਾਂਚ ਹੋਊਗੀ ਜਾਂ ਇੱਕ ਲੁਕਵੇਂ ਰੂਪ ਵਿੱਚ ਕੋਈ FIR ਦਰਜ ਕਰਕੇ ਰੱਖ ਲਈ ਜਾਊਗੀ ਵੀ ਲੋੜ ਪੈਣ ਤੇ।
ਹੈ ਕਿੱਥੋਂ ਦਾ ਮਾਮਲਾ, ਕਿੱਥੋਂ ਦਾ?
ਇਹ ਮੁੱਲਾਂਪੁਰ ਦਾ ਦੱਸਿਆ ਜਾ ਰਿਹਾ, ਲੁਧਿਆਣੇ ਦਾ।
ਲੁਧਿਆਣਾ।
ਜੋ ਇਹਦੇ ਚ ਆ ਰਿਹਾ, ਮੈਂ ਤਾਂ ਇਹ ਤੋਂ ਸੁਣਿਆ ਵੀ ਇਹਦੇ ਚ ਵੀ ਲੱਖੇ ਦੇ ਖਿਲਾਫ, ਲੱਖਾ ਉੱਥੇ ਠੇਕੇਦਾਰਾਂ ਨੂੰ ਸਾੜਨ ਆਇਆ, ਧਮਕੀ ਦੇ ਕੇ ਗਿਆ, ਭੂ ਮਾਫੀਆ ਵੀ ਬਣਾਤਾ ਮੈਨੂੰ। ਉਹ ਜਿਵੇਂ ਪਹਿਲਾਂ ਸਮਗਲਰ ਬਣਾਉਣ ਦੀਆਂ ਕੋਸ਼ਿਸ਼ਾਂ, ਨਸ਼ਾ ਤਸਕਰ ਬਣਾਉਣ ਦੀਆਂ ਕੋਸ਼ਿਸ਼ਾਂ, ਹੁਣ ਭੂ ਮਾਫੀਆ ਨਾਲ ਜੋੜਤਾ।
ਜਾਣੀ ਜੇ ਇਹ ਕਿੱਡਾ ਵੱਡਾ, ਮੈਂ ਮੀਡੀਆ ਨੂੰ ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ ਕਿ ਯਾਰ ਇੱਕ ਬੰਦੇ ਦੀ ਛਵੀ, ਬੰਦਾ ਆਪਣੀ ਛਵੀ ਨੂੰ ਸੁਧਾਰਦਿਆਂ ਸੁਧਾਰਦਿਆਂ ਕਈ ਦਹਾਕੇ ਲੱਗ ਜਾਂਦੇ, ਕਿਤੇ ਉਮਰ ਲੰਘ ਜਾਂਦੀ ਆ। 1 ਮਿੰਟ ਲਾਉਂਦੇ ਹੋ ਤੁਸੀਂ ਬੰਦੇ ਦੇ ਉੱਤੇ, ਇੱਕ ਇੰਨੇ ਚਿਰ ਚ ਅਟੈਕ ਕਰਦੇ ਹੋ ਵੀ ਇਹ ਬੰਦਾ ਗੈਂਗਸਟਰ ਆ ਜੀ। ਮੈਨੂੰ ਤਾਂ ਹੁਣ ਤੱਕ ਵੀ, ਹੁਣ ਪਹਿਲਾਂ ਗੈਂਗਸਟਰ, ਹੁਣ ਸਾਬਕਾ ਗੈਂਗਸਟਰ ਕਹਿਣ ਲੱਗ ਗਏ। ਇਹ ਵੀ ਕੋਈ, ਇਹ 'ਚ ਵੀ ਸਾਬਕਾ ਹੁੰਦੇ ਹੁੰਦੇ ਆ। ਮੈਂ ਤਾਂ ਹੈਰਾਨ ਹਾਂ ਇਸ ਗੱਲੋਂ। ਤਿੰਨ ਚੋਣਾਂ ਮੈਂ ਲੜ ਲਈਆਂ, ਦੋ ਵਿਧਾਨ ਸਭਾ ਦੀਆਂ, ਇੱਕ ਐਮਪੀ ਦੀ ਚੋਣ ਮੈਂ ਲੜੀ ਹੈ। ਪਰ ਅੱਛਾ, ਫਤਵਾ ਵੀ ਸੋਹਣਾ ਮਿਲਿਆ, 84,000 ਵੋਟ ਵੀ ਲੋਕਾਂ, 84,000 ਬੰਦੇ ਨੇ ਤਾਂ ਫਤਵਾ ਦਿੱਤਾ ਨਾ ਮੇਰੇ ਹੱਕ 'ਚ। ਤੋ ਇਸ ਕਰਕੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਰੂਪ 'ਚ ਇਹ ਚੈਲੰਜ ਮੰਨ ਲਓ, ਚੁਣੌਤੀ ਮੰਨ ਲਓ, ਵੀ ਇਹ ਵਾਰੀ ਵਾਰੀ ਦੇ ਜਾਂ ਬਣਾਉਣੇ ਨਿਬੇੜ ਨੂੰ ਮੈਨੂੰ ਚੱਕ ਕੇ ਇੱਕ ਵਾਰੀ ਕੋਈ ਐਨਐਸਏ ਯੂਏਪੀਏ ਲਾ ਕੇ ਅੰਦਰ ਹੀ ਸੁੱਟ ਦਿਓ। ਤੂੰ ਕਦੇ ਕਿਸੇ ਤਰੀਕੇ ਨਾਲ ਮੈਨੂੰ ਘੇਰਨ ਦਾ ਯਤਨ ਕਰਦਾ, ਕਦੇ ਕਿਸੇ ਤਰੀਕੇ ਨਾਲ ਘੇਰਨ ਦਾ ਯਤਨ ਕਰਦਾ, ਜਾਂ ਮੇਰਾ ਕਸੂਰ ਕੱਢੋ। ਮੈਂ ਕਿੱਥੇ ਗਿਆ? ਮੈਂ ਕਿੱਥੇ ਕਿਸੇ ਨੂੰ ਸਾੜਨ ਗਿਆ, ਕਿਸੇ ਨੂੰ ਮਾਰਨ ਗਿਆ, ਕਿਸੇ ਨੂੰ ਧਮਕੀ ਦੇਣ ਗਿਆ? ਤੀਜੇ ਦਿਨ ਕੋਈ ਨਾ ਕੋਈ। ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿਸੇ ਤਰੀਕੇ ਨਾਲ ਇਹ ਬੁੱਢੇ ਦਰਿਆ ਵਾਲੇ ਮਸਲੇ ਦੇ ਕਰਕੇ ਮੈਨੂੰ ਇਹਨਾਂ ਨੂੰ ਕੋਸ਼ਿਸ਼ ਆ ਵੀ ਉਦੋਂ ਪਹਿਲਾਂ ਪਹਿਲਾਂ ਇਹਨੂੰ ਘੇਰਿਆ ਜਾਵੇ ਤੇ ਕੋਈ ਪਰਚਾ ਦਿੱਤਾ ਜਾਵੇ, ਇਹਨੂੰ ਦਬਾਇਆ ਜਾਵੇ ਜਾਂ ਇਹਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ।
ਜਿਹੜੇ ਵੀ ਸ਼ਿਕਾਇਤਕਰਤਾ ਨੇ, ਕਦੇ ਮਿਲੇ ਹੋ ਤੁਸੀਂ ਉਹਨਾਂ ਨੂੰ ਜਾਂ ਕੋਈ ਗੱਲਬਾਤ ਹੋਈ ਹੋਵੇ?
ਨਾ, ਕੁਛ ਤਾਂ ਮੈਂ ਕਹਿੰਦਾ ਮੈਂ ਜਾਣਦਾ ਤੱਕ ਨਹੀਂ ਕਿਸੇ ਨੂੰ। ਕੌਣ ਸ਼ਿਕਾਇਤ ਕਰਤਾ? ਮੈਂ ਕੋਈ ਤਾਂ ਹੋਊਗਾ ਨਾ, ਕੁਛ ਤਾਂ ਹੋਊਗਾ। ਮੇਰੀ ਫੋਨ ਦੀ ਕੋਈ, ਉਹਨਾਂ ਕੋਲ ਮੈਂ ਫੋਨ ਕੀਤਾ ਹੋਊ, ਕੋਈ ਮੇਰੀ ਲੋਕੇਸ਼ਨ ਹੋਊ ਉੱਥੋਂ ਦੀ, ਕੋਈ ਉੱਥੋਂ ਦੀ ਫੋਟੋ ਹੋਊ, ਕੋਈ ਵੀਡੀਓ, ਕੁਛ ਤਾਂ ਹੋਊ। ਐ ਨਾ ਕੱਲ੍ਹ ਨੂੰ ਕੋਈ ਵੀ ਉੱਠ ਕੇ ਕਹਿ ਦੇਊਗਾ ਵੀ ਲੱਖੇ ਨੇ ਬਲਾਤਕਾਰ ਕਰਤਾ ਜੀ। ਕੋਈ ਕੱਲ੍ਹ ਨੂੰ ਇੱਥੇ ਬੁੜੀ ਉੱਠ ਕੇ ਇਲਜ਼ਾਮ ਲਾ, ਲੱਖੇ ਨੇ ਮੇਰੀ ਬਾਂਹ ਫੜ ਲਈ ਜੀ। ਘੱਟੋ ਘੱਟ ਮੈਂ ਕਹਿੰਦਾ ਮੀਡੀਆ ਦੇ ਵਿੱਚ ਇਹ ਗੱਲ ਚੱਲਣ ਤੋਂ ਪਹਿਲਾਂ ਇਹਦੀ ਪੜਤਾਲ ਤਾਂ ਹੋਣੀ ਚਾਹੀਦੀ ਹੈ। ਮੰਨ ਲਓ ਕੋਈ ਬੰਦਾ ਮੇਰੇ ਖਿਲਾਫ ਜਾਂ ਕਿਸੇ ਬੰਦੇ ਦੇ ਖਿਲਾਫ ਜਾ ਕੇ ਕੋਈ ਦਰਖਾਸਤ ਦਿੰਦਾ, ਕੋਈ ਅਰਜ਼ੀ ਦਿੰਦਾ, ਤਾਂ ਉਹਦੀ ਪੜਤਾਲ ਹੋਣ ਤੋਂ ਬਾਅਦ ਹੀ ਉਹ ਮੀਡੀਆ 'ਚ ਗੱਲ ਹੋਣੀ ਚਾਹੀਦੀ, ਭਾਈ ਆਹ ਦਰਖਾਸਤ ਆ, ਇਹ ਪੜਤਾਲ ਹੋਈ, ਇਹ ਫਲਾਣੇ ਫਲਾਣੇ ਬੰਦੇ ਪਾਏ ਗਏ ਆ। ਹੁਣ ਇਹ ਪਤਾ ਨਹੀਂ FIR ਹੋ ਗਈ ਹੋਣੀ ਹੈ, ਕਿਹਦੇ ਕਿਤੇ ਹੋਣੀ ਹੈ, ਪਤਾ ਨਹੀਂ। ਪਰ ਇਹ ਦੱਸਿਆ ਜਾ ਰਿਹਾ ਵੀ ਡੀਜੀਪੀ ਨੇ ਆਪਣੇ ਗ੍ਰਹਿ ਵਿਭਾਗ ਵੱਲੋਂ ਜਿਹੜਾ ਨਿਰਦੇਸ਼ ਜਾਰੀ ਹੋ ਗਿਆ ਡੀਜੀਪੀ ਨੂੰ ਵੀ ਇਹਦੇ ਕਾਰਵਾਈ ਕਰੋ, ਇਹਦੇ ਪਰਚਾ ਦੇ ਦਿਓ ਇਹ ਮਸਲੇ ਤੇ। ਇਹ ਮਸਲਾ ਹੈ ਕੀ, ਕਿਹਦੇ ਨਾਲ ਜੁੜਿਆ? ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਚੱਕ ਕੇ ਨਾਲ ਲਿਜਾ ਦੇਣਗੇ। ਇੱਥੇ ਕਿਹੜਾ ਫਿਰ ਕਾਨੂੰਨ ਹੈ, ਕਿਹੜਾ ਇਨਸਾਫ ਹੈ? ਆਮ ਤੌਰ ਤੇ ਭਗਵੰਤ ਮਾਨ ਇਹ ਗੱਲਾਂ ਕਰਦਾ ਰਿਹਾ ਵੀ ਇੱਥੇ ਅਸੀਂ ਇਨਸਾਫ ਦੀ ਗੱਲ ਕਰਾਂਗੇ, ਅਸੀਂ ਕਿਸੇ ਨਾਲ ਵਧੀਕੀ ਨਹੀਂ ਕਰਾਂਗੇ, ਜ਼ਿਆਦਤੀ ਨਹੀਂ ਕਰਾਂਗੇ, ਧੱਕਾ ਨਹੀਂ ਕਰਾਂਗੇ, ਕੋਈ ਨਜਾਇਜ਼ ਪਰਚਾ ਨਹੀਂ ਹੋਵਾਂਗੇ। ਆਹ ਮੇਰੇ ਨਾਲ ਕਈ ਵਾਰੀ ਹੋ ਗਈ। ਪੁਰਾਣੇ ਪਰਚੇ ਮੇਰੇ, ਜਿਹੜੇ ਮੇਰੇ ਪਰਚਿਆਂ ਦੇ ਵਿੱਚ ਮੇਰੀਆਂ ਕੈਂਸਲੇਸ਼ਨਾਂ ਭਰੀਆਂ ਗਈਆਂ, ਰੱਦ ਹੋ ਚੁੱਕੇ ਆ, ਖਰਾਜ ਰਿਪੋਰਟਾਂ ਭਰੀਆਂ ਗਈਆਂ ਥਾਣਿਆਂ ਵੱਲੋਂ, ਟੂ ਕੋਰਟ ਹੋ ਗਏ, ਅਦਾਲਤਾਂ 'ਚ ਚਲਾਨ ਪੇਸ਼ ਹੋ ਗਏ, ਉਹਨਾਂ ਪਰਚਿਆਂ ਨੂੰ ਇਹਨਾਂ ਨੇ ਰੀ ਇਨਵੈਸਟੀਗੇਸ਼ਨ ਕਰਨ ਦੇ ਚੱਕਰ 'ਚ ਦੁਬਾਰਾ ਚਲਾਨ ਦੇ ਦਿੱਤੇ ਮੇਰੇ ਪਰਚਿਆਂ 'ਚ।